ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ jai sai ji ਦੀ ਮੇਰੇ ਵੱਲੋਂ। ਤੇ ਮੈਂ ਹਾਂ ਤੁਹਾਡਾ ਆਪਣਾ dev heer ਤੇ ਤੁਸੀਂ ਦੇਖ ਰਹੇ ਹੋ ਜੀ ਮੇਰਾ YouTube channel dev heer vlogs। ਤੇ ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ ਤੇ ਬੈਲ ਆਈਕਨ ਨੂੰ ਔਨ ਕਰਨਾ ਨਾ ਭੁੱਲਿਓ, ਤਾਂ ਕਿ ਤੁਹਾਨੂੰ ਅਗਲੀ ਹਰ ਇੱਕ ਨਵੀਂ ਆਉਣ ਵਾਲੀ ਵੀਡੀਓ ਦੀ ਅਪਡੇਟ ਆਪਣੇ ਆਪ ਮਿਲਦੀ ਰਹੇ। ਸੋ ਅੱਜ ਮੈਂ ਤੁਹਾਡੇ ਨਾਲ ਕੋਈ ਕਿੱਸਾ ਨਹੀਂ ਸ਼ੇਅਰ ਕਰਨਾ। ਅੱਜ ਦੀ ਜਿਹੜੀ ਇਹ ਵੀਡੀਓ ਆ, ਇਹ ਵੀਡੀਓ ਬਣਾਉਣ ਦਾ ਮੇਰਾ ਮੇਨ ਮੋਟਿਵ ਇਹੀ ਸੀ, ਇੱਕ ਸਵਾਲ ਇੱਕ ਸਵਾਲ ਜਿਹੜਾ ਮੈਨੂੰ ਅਕਸਰ ਪੁੱਛਿਆ ਜਾਂਦਾ ਜਦੋਂ ਮੈਨੂੰ ਕੋਈ ਮਿਲਦਾ ਆ, ਲਾਈਵ ਰਿਐਲਿਟੀ ਦੇ ਵਿੱਚ ਮਿਲਦਾ ਆ ਮੈਨੂੰ, ਉਦੋਂ ਮੈਨੂੰ ਇਹ ਸਵਾਲ ਪੁੱਛਦਾ ਆ, ਜਾਂ ਅਕਸਰ ਮੇਰੇ ਇੰਸਟਾਗ੍ਰਾਮ ਦੇ ਉੱਤੇ, ਮੇਰੇ ਫੇਸਬੁੱਕ ਦੇ ਉੱਤੇ ਮੈਨੂੰ ਇਹ ਸਵਾਲ ਪੁੱਛਿਆ ਜਾਂਦਾ ਆ। ਸਵਾਲ ਕਿਹੜਾ ਆ? ਸਵਾਲ ਇਹ ਆ ਕਿ ਪੰਜ ਚੌਂਕੀਆਂ ਭਰਨ ਦੇ ਨਾਲ ਜਾਂ ਸੱਤ ਚੌਂਕੀਆਂ ਭਰਨ ਦੇ ਨਾਲ ਜਾਂ ਗਿਆਰਾਂ ਚੌਂਕੀਆਂ ਭਰਨ ਦੇ ਨਾਲ ਮੁਰਾਦ ਪੂਰੀ ਹੋ ਜਾਂਦੀ ਆ? ਸੋ ਇਹ ਸਵਾਲ ਦਾ ਜਵਾਬ ਮੈਨੂੰ ਲੱਗਿਆ ਕਿ ਕਿਉਂ ਨਾ ਮੈਂ ਤੁਹਾਡੇ ਸਾਰਿਆਂ ਦੇ ਨਾਲ ਸਾਂਝਾ ਕਰਾਂ। ਮੇਰੇ ਹਿਸਾਬ ਨਾਲ ਜੋ ਮੇਰੀ ਸੋਚ ਆ, ਮੈਂ ਆਪਣਾ ਉਹ ਵਿਚਾਰ ਤੁਹਾਡੇ ਸਭ ਨਾਲ ਸਾਂਝਾ ਕਰਾਂ ਤੇ ਤੁਹਾਡਾ ਸਾਰਿਆਂ ਦਾ ਜੋ ਵੀ ਵਿਚਾਰ ਹੋਊਗਾ ਇਸ ਸਵਾਲ ਨੂੰ ਲੈ ਕੇ, ਆਪਣੇ ਆਪਣੇ ਸਾਰੇ ਵਿਚਾਰ ਜ਼ਰੂਰ ਸਾਂਝੇ ਕਰਿਓ। ਸ਼ੁਰੂ ਕਰਦੇ ਹਾਂ ਜੀ ਅੱਜ ਦਾ ਇਹ ਸਵਾਲ ਦਾ ਸਿਲਸਿਲਾ। ਸਵਾਲ ਆ ਜੀ ਕਿ ਪੰਜ ਚੌਂਕੀਆਂ ਭਰਨ ਨਾਲ ਜਾਂ ਸੱਤ ਚੌਂਕੀਆਂ ਭਰਨ ਨਾਲ ਜਾਂ ਗਿਆਰਾਂ ਚੌਂਕੀਆਂ ਭਰਨ ਦੇ ਨਾਲ ਮੁਰਾਦ ਪੂਰੀ ਹੋ ਜਾਂਦੀ ਆ ਜਾਂ ਨਹੀਂ? ਸੋ ਮੇਰੇ ਵੱਲੋਂ ਜਿਹੜੇ ਜਿਹੜੇ ਇਹ ਸਵਾਲ ਆਪਣੇ ਮਨ ਦੇ ਵਿੱਚ ਰੱਖਦੇ ਨੇ ਜਾਂ ਜਿਹੜੇ ਪੁੱਛਦੇ ਨੇ, ਉਹਨਾਂ ਨੂੰ ਮੇਰੇ ਵੱਲੋਂ ਇਹ ਜਵਾਬ ਆ ਕਿ ਚੌਂਕੀਆਂ ਭਰੋ, ਆਪਣੇ ਆਪਣੇ ਗੁਰੂ ਪੀਰ ਦੀਆਂ, ਸਾਈਂ ਜੀ ਦੀਆਂ ਚੌਂਕੀਆਂ ਭਰੋ, ਬੇਸ਼ੱਕ ਭਰੋ, ਪਰ ਚੌਂਕੀਆਂ ਭਰਨ ਦੇ ਵਿੱਚ ਹਿਸਾਬ ਕਿਤਾਬ ਨਾ ਕਰੋ। ਚੌਂਕੀਆਂ ਭਰੋ, ਇਸ਼ਕ ਦੇ ਨਾਲ ਭਰੋ, ਦਿਲੋਂ ਭਰੋ, ਬਿਨਾਂ ਮਤਲਬ ਤੋਂ ਭਰੋ। ਕਦੇ ਵੀ ਗਿਣੋ ਨਾ, ਹਿਸਾਬ ਨਾ ਕਰੋ ਕਿ ਅੱਜ ਪੰਜ ਹੋ ਗਈਆਂ, ਸੱਤ ਹੋ ਗਈਆਂ ਜਾਂ ਗਿਆਰਾਂ ਹੋ ਗਈਆਂ। ਜਦ ਪਿਆਰ ਹੀ ਕਰ ਲਿਆ ਫਿਰ ਹਿਸਾਬ ਕਾਹਦਾ? ਇੱਕ ਅਸੀਂ ਚੀਜ਼ ਬੋਲਦੇ ਹੁੰਦੇ ਹਾਂ ਕਿ ਛੱਡ ਫਰੀਦਾ ਤਸਬੀਹ ਫੇਰਨੀ, ਤਸਬੀਹ ਦਾ ਕੀ ਫੜਨਾ, ਜਿਹੜਾ ਸਾਡੇ ਨਾਲ ਹਿਸਾਬ ਨਹੀਂ ਕਰਦਾ ਉਹਦੇ ਨਾਲ ਹਿਸਾਬ ਕੀ ਕਰਨਾ। ਸੋ ਜਿਹਨੂੰ ਆਪਾਂ ਮੰਨ ਲਿਆ, ਸਾਰਾ ਕੁਛ ਹੀ ਮੰਨ ਲਿਆ, ਸਾਈਂ ਜੀ ਨੂੰ ਆਪਾਂ ਸਾਰਾ ਕੁਛ ਆਪਣਾ ਮੰਨ ਲਿਆ, ਆਪਣੇ ਆਪਣੇ ਗੁਰੂ ਨੂੰ ਆਪਣਾ ਸਾਰਾ ਕੁਛ ਮੰਨ ਲਿਆ, ਤਾਂ ਉਹਨਾਂ ਨਾਲ ਹਿਸਾਬ ਕਿਤਾਬ ਕਿਉਂ ਕਰਨਾ? ਸੋ ਚੌਂਕੀਆਂ ਭਰੋ ਜੀ, ਸਦਕੇ ਭਰੋ, ਪਰ ਹਿਸਾਬ ਕਿਤਾਬ ਨਾ ਕਰੋ। ਜਾਓ, ਸਲਾਮ ਕਰੋ, ਦੀਦਾਰ ਕਰੋ, ਸਕੂਨ ਲਈ, ਕੁਛ ਮੰਗਣ ਲਈ ਨਹੀਂ। ਦਰਬਾਰਾਂ ਤੇ ਜਾ ਕੇ, ਆਪਣੇ ਗੁਰੂ ਪੀਰ ਦੇ ਦਰਬਾਰ ਤੇ ਜਾ ਕੇ ਮੰਗਣਾ ਛੱਡੋ, ਕਿਉਂਕਿ ਜਦੋਂ ਪਿਆਰ ਕਰਦੇ ਹਾਂ, ਪਿਆਰ ਦੇ ਵਿੱਚ ਮੰਗਣਾ ਨਹੀਂ, ਪਿਆਰ ਦੇ ਵਿੱਚ ਸਿਰਫ ਪਿਆਰ ਮੰਗਦੇ ਹਾਂ। ਸਾਈਂ ਜੀ ਕਹਿੰਦੇ ਹੁੰਦੇ ਸੀ ਕਿ ਮੇਰੇ ਤੋਂ ਸਿਰਫ ਮੈਨੂੰ ਮੰਗੋਗੇ ਤਾਂ ਸਭ ਕੁਝ ਮਿਲੂਗਾ, ਤੇ ਜੇ ਸਭ ਕੁਝ ਮੰਗੋਗੇ ਸਭ ਕੁਝ ਤਾਂ ਮਿਲ ਜੂਗਾ, ਪਰ ਮੈਂ ਨਹੀਂ ਮਿਲਣਾ।
ਸੋ ਮੇਰੇ ਵੱਲੋਂ ਸਾਰਿਆਂ ਨੂੰ ਹੱਥ ਜੋੜ ਕੇ ਇਹੀ ਗੁਜ਼ਾਰਿਸ਼ ਆ ਜੀ, ਸਾਈਂ ਜੀ ਨਾਲ, ਆਪਣੇ ਆਪਣੇ ਗੁਰੂ ਪੀਰ ਨਾਲ ਪਿਆਰ ਕਰੋ, ਦਿਲੋਂ ਪਿਆਰ ਕਰੋ। ਇੱਕ ਦਿਨ ਜਿਹੜੇ ਜਿਹੜੇ ਕੁਝ ਮੰਗਣ ਜਾਂਦੇ ਨੇ ਦਰਬਾਰਾਂ ਦੇ ਉੱਤੇ, ਸਿਰਫ ਇੱਕ ਦਿਨ ਤੁਸੀਂ ਆਪਣਾ ਮਤਲਬ ਕੱਢ ਕੇ, ਆਪਣਾ ਖੁਦ ਦਾ ਮਤਲਬ ਕੱਢ ਕੇ, ਮਤਲਬ ਨੂੰ ਛੱਡ ਕੇ ਸਿਰਫ ਦੀਦਾਰ ਕਰਨ ਦੇ ਲਈ, ਇਸ਼ਕ ਦੇ ਲਈ, ਸਕੂਨ ਦੇ ਲਈ ਦਰਬਾਰ ਜਾ ਕੇ ਦੇਖਿਓ ਕਿੰਨਾ ਆਨੰਦ ਆਊਗਾ। ਤੇ ਜਦੋਂ ਪੂਰੀ ਜ਼ਿੰਦਗੀ ਦੇ ਵਿੱਚ ਇਹੀ ਸਿਸਟਮ ਆਪਾਂ ਅਪਣਾ ਲਵਾਂਗੇ ਕਿ ਸਾਨੂੰ ਸਿਰਫ ਸਬਰ ਚਾਹੀਦਾ, ਸਕੂਨ ਚਾਹੀਦਾ, ਤਾਂ ਦੇਖਿਓ ਉਹ ਸਭ ਕੁਝ ਜੋ ਆਪਾਂ ਸੋਚਿਆ ਆ, ਉਹ ਸਭ ਕੁਝ ਆਪਣੇ ਪੈਰਾਂ 'ਚ ਹੋਊਗਾ, ਕਿਉਂਕਿ ਸਬਰ ਬਹੁਤ ਜ਼ਰੂਰੀ ਆ। ਸੋ ਹਰ ਇੱਕ ਗੱਲ ਨੂੰ ਲੈ ਕੇ ਕੁਛ ਨਾ ਕੁਛ ਸੁੱਖਿਆ ਨਾ ਕਰੋ ਕਿ ਮੇਰਾ ਆਹ ਕੰਮ ਹੋ ਜਾਵੇ ਤਾਂ ਮੈਂ ਆਹ ਚੜਾਊਂਗਾ, ਆਹ ਮੇਰਾ ਕੰਮ ਹੋ ਜਾਵੇ ਤਾਂ ਮੈਂ ਇੰਨੇ ਵੀਰਵਾਰ ਦਰਬਾਰ ਜਾਊਂਗਾ। ਜੇ ਪਿਆਰ ਆ ਤਾਂ ਜਾਓ, ਹਰ ਵੀਰਵਾਰ ਜਾਓ, ਗਿਣ ਕੇ ਕਿਉਂ ਜਾਣਾ? ਹਰ ਵੀਰਵਾਰ ਜਾਓ, ਹਰ ਐਤਵਾਰ ਜਾਓ, ਜਿਹੜਾ ਵੀ ਦਿਨ ਦਿਲ ਕਰਦਾ ਉਸ ਦਿਨ ਜਾਓ। ਪਿਆਰ ਆ ਯਾਰ, ਯਾਰ ਦੇ ਨਾਲ। ਸੋ ਪਿਆਰ ਦੇ ਵਿੱਚ ਕਦੇ ਵਪਾਰ ਨਹੀਂ, ਪਿਆਰ ਦੇ ਵਿੱਚ ਕਦੇ ਹਿਸਾਬ ਨਹੀਂ। ਸੋ ਮੇਰੇ ਇਹ ਵਿਚਾਰ ਸੀ, ਤੁਹਾਡੇ ਸਾਰਿਆਂ ਦੇ ਜੋ ਵੀ ਵਿਚਾਰ ਹੋਏ ਤੁਸੀਂ ਮੇਰੇ ਨਾਲ ਜ਼ਰੂਰ ਸਾਂਝੇ ਕਰੋ ਜੀ ਕਮੈਂਟ ਦੇ ਵਿੱਚ। ਤੇ ਜੇ ਇਹ ਗੱਲ ਚੰਗੀ ਲੱਗੇ ਤਾਂ ਜ਼ਰੂਰ ਲਾਈਕ ਤੇ ਸ਼ੇਅਰ ਕਰ ਦਿਓ, ਤੇ ਕੋਈ ਵੀ ਆਪਣਾ ਕਿੱਸਾ ਹੋਵੇ ਤੇ ਮੇਰੇ ਨਾਲ ਤੁਸੀਂ ਇੰਸਟਾਗ੍ਰਾਮ ਦੇ ਉੱਤੇ ਜ਼ਰੂਰ ਸ਼ੇਅਰ ਕਰ ਸਕਦੇ ਹੋ ਜੀ। ਇੰਸਟਾਗ੍ਰਾਮ ਦੀ ਮੇਰੀ ਆਈਡੀ dev heer only screen ਦੇ ਉੱਤੇ ਸ਼ੋਅ ਹੋ ਰਹੀ ਆ। ਸੋ ਮਿਲਦੇ ਹਾਂ ਜੀ, ਜੈ ਸਾਈਂ ਜੀ ਦੀ।